ਨੰਬੇ ਬਾਜੀ ਮੰਗ ਲਓ ਯਾਰ ਥੱਲੇ ਜਾਓ ਗਰਾਉਂਡ ਤੇ ਜਾਓ ਸੱਦੀ ਗਰਾਉਂਡ ਤੇ ਜੀਰੋ ਤੇ ਆਪਾਂ ਗਰਾਉਂਡ ਤੇ ਨਹੀਂ ਜਾ ਗਏ ਭੈਮਨਾਬਾਦੀ ਤੋਂ ਉਹ ਜੀ ਪੰਜ ਸੌ ਮਿਆ 70 ਦੀਆਂ ਕੱਪਟਲੀ ਕੱਪਟਲੀ ਫਕਸ ਤੇ ਦਿੱਦੇ ਨੰਬਰ ਤੇ ਆ ਗਏ ਯਾਰ ਫਿਰ 60 ਹਜ਼ਾਰ ਵੋਟ ਕਿੱਥੇ ਕਿਲਾ ਹਜ਼ਾਰ ਫਿਰ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਗੱਲਾਂ ਤਾਂ ਹਾਂ ਸੁਣੋ ਜੋ ਹੋ ਗਿਆ ਛੱਡ ਦਿਓ ਪਿੱਛੇ ਉਹ ਜੀ ਛੱਡ ਦਿਓ ਪਿੱਛੇ ਤੁਮੇ ਦੀ ਇੱਕ ਬੇਨਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਿਓ ਕੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਪਾਓ ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦੇ ਕੇ ਉਹਨਾਂ ਨਾਲ ਆਜ ਵੀ ਪੜਖਦਾ ਨਾਲੇ ਕੱਲ ਵੀ ਪੜਖਦਾ ਆ ਜੇ ਲੋਕਾਂ ਪਾਰਟੀ ਦੀ ਨਿੰਦ ਕੇਦਾਰ ਦੇ ਬਣਾਈ ਆ ਆਪੀ ਦੀ ਨਿੰਦ ਕੇਦਾਰ ਦੀ ਆਜ ਵੀ ਨੇ ਬਣਾਈ ਆ ਭਗਵੰਤ ਮਾਨ ਜੀ ਨੇ ਬਣਾਈ ਆ ਤੇ ਯਾਰ ਪਾਰਟੀ ਨੇ ਇੰਦਾ ਵੱਡਦਾ ਪਲਾਟ ਕਲੋਨੀ ਚੱਤੀ ਨੇ ਆ ਪਲਾਟ ਮਿਲਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕੌਨੀਆਂ ਨਹੀਂ ਕਰਦੇ ਆ ਗਏ ਤੇ ਹੰਨ ਪਾਵੇ ਜੋ ਬਲਦੀ ਹੋਵੇ ਰਾਮੇ ਬਾਜੀ ਬੰਨ ਗੋ ਯਾਰ ਥੱਲੇ ਜਾਓ ਗਰਾਉਂਡ ਤੇ ਜਾਓ ਸੱਦੀ ਗਰਾਉਂਡ ਤੇ ਜ਼ੀਰੋ ਤੇ

ਲੱਖਾਂ ਦੇ ਚਲਾਬਾ ਵੀ ਵੰਡੀਆਂ ਜਾਂਦੇ ਆਂ ਤੇ ਪਾਹਲ ਵੰਡਿਆ ਜਾਂਦਾ ਉਹ ਤਾਂ ਬੜਦੇ ਆ ਉਹਨਾਂ ਦਾ ਤਾਂ ਕੰਮ ਹੀ ਹੈ ਆਪਾਂ ਨਾ ਬੰਦੇ ਵੰਡਦੇ ਆਂ ਆਗਰਸ ਨੇ ਨਾਲ ਗਿਆ ਨੇ ਭਾਜਪੀ ਵਾਲੇ ਕੋਲਾ ਪਈਏ ਬੰਦੇ ਕੱਲ ਨੂੰ ਕੋ ਦੱਸਣ ਗਿਆ ਸੀਗਾ ਤੇ ਭਾਜਪੀ ਵਾਲਿਆਂ ਨੇ 35 ਕਰੋੜ ਰੁਪਏ ਵੰਡੇ ਉਹ ਵੰਡਣ ਦੇ ਸਬ ਕੋਈ ਗੱਲ ਨਹੀਂ ਉਹਦੋਂ ਤੋਂ ਬਚਣਾ ਕੀਤਾ ਇਹੀ ਨਹੀਂ ਸੋਚਣਾ ਸੀ ਉਹਦਾ ਹੱਥ ਇਹੀ ਕੜਵੈ ਸਾਰਾ ਸੀ ਕਿਦਾ ਬਚਣਾ 19 ਦੇ ਵਿੱਚ ਅਰਜਨ ਕੇਵਲ ਜੀ ਨੇ ਕਿਹਾ ਕਿ ਫਤਿਹ ਕਰ ਕਾ ਨੂੰ ਕਿ ਲੱਖਾਂ ਲੱਭੀ ਬਹੁਤ ਹਨ ਕਿਹਾ ਜੀ ਵੋਟ ਦੀ ਬੈਣੀ ਕੋਈ ਕਿੰਦੇ ਪਾਰਟੀ ਵੀ ਦੌੜੀ ਪਾਰਟੀ ਕਾਕੇ ਤੁਹਾਨੂੰ ਲੈਕਚਰ ਲਾ ਦੇਪੋ ਆਪਾਂ ਲੈਕਚਰ ਲੜੇ 55 ਸਾਲ 21 21 ਹਜ਼ਾਰ ਦੇ ਕਰੀਬ ਵੋਟ ਪਈ ਸਿਰਫ ਇੱਕੀ ਦਾ ਆਪਾਂ 55 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਭ ਉੱਨੀ ਤੋਂ ਲੈ ਕੇ ਅੱਜ ਤੱਕ ਆਪਾਂ 21 ਤੋਂ ਉਹ ਲੱਖ 15000 ਆਏ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਹਤਾ ਸੀਗਾ ਤੁਸੀਂ ਸੋਚਣਾ ਪਾਲ ਤੁਸੀਂ 22 ਹਾਂ ਵਿੱਚ 22 ਹਾਂ ਵੋਟਾਂ ਵੀ ਉਹਨਾਂ ਦੇ ਸੀ 70 ਦੇ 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 ਆਪਣਾ ਜੇ ਤੁਹਾਨੂੰ ਦਿਨ ਕੋਲ ਬਾਈ ਆ ਗੋਰਦੀ ਲੋਟ ਸੀ ਬਹੁਤੀ ਕੋਈ ਗੰਮੀ ਥੋ ਵੀ ਗਾਵੇ ਅਪਸਲ ਇਹ ਹੈ ਬੇਕਰ ਨੂੰ ਪਤਾ ਜਿੰਦਗੀ ਦੇ ਵਿੱਚ ਕਈ ਵਾਰ ਕੋਈ ਬੂਰੀਆਂ ਹੁੰਦੀਆਂ ਇਹਦਾ ਤੇ ਸਿਰ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜਬੂਰੀ ਪੋਲਿਟਿਕਲ ਮਜਬੂਰੀ ਆਂਦਿਆ ਉਹ ਫੇਰ ਬਾਜ਼ਾਰਾਂ ਨੂੰ ਵੀ ਪੈਰ ਦਾ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸੇ ਉਹ ਦੂਜੇ ਦਾ ਨੁਕਸਾਨ ਘੱਟ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਹੋ ਜਿਨ੍ਹਾਂ ਨੇ ਆ ਸਵੈ ਰੱਖਿ ਚ ਧੋਖਾ ਕੀਤਾ ਸੋਟੂ ਨਹੀਂ ਦਈ ਆ ਬਈ नंबर ते आग सठ हज़ार वोट किथे तेरहं हज़ार किथे किथे आए